ਕਿਸੇ ਵੀ ਦੇਸ਼ ਦਾ ਜਾਂ ਕਿਸੇ ਕੌਮ ਦਾ ਇਤਿਹਾਸ ਹੀ ਉਹਦਾ ਸਰਮਾਇਆ ਹੁੰਦਾ ਅਤੇ ਉਸ ਤੋਂ ਹੀ ਪਤਾ ਲੱਗਦਾ ਕਿ ਉਸ ਦੇਸ਼ ਦਾ ਪਿਛੋਕੜ ਕੀ ਸੀ। ਇਸ ਗੱਲ ਨੂੰ ਸਾਨੂੰ ਮੰਨਣਾ ਪੈਣਾ ਕਿ ਸਾਡਾ ਦੇਸ਼ ਬਹੁਤ ਦੇਰ ਗੁਲਾਮ ਰਿਹਾ ਅਤੇ ਜੋ ਵਿਦੇਸ਼ੀ ਹਮਲਾਵਰ ਆਏ ਔਰ ਉਹਨੇ ਇੱਥੇ ਰਾਜ ਕੀਤਾ, ਉਹਨੇ ਸਾਡੇ ਇਤਿਹਾਸ ਨੂੰ ਇੰਨਾ ਕੁ ਤੋੜ ਮਰੋੜ ਦਿੱਤਾ ਕਿ ਸਾਡਾ ਇਤਿਹਾਸ ਜੋ ਸਾਨੂੰ ਮਿਲਦਾ ਉਹ ਬਹੁਤ ਕਮਜ਼ੋਰ ਆ। ਉਹਦੇ ਵਿੱਚੋਂ ਸਾਡੇ ਪੱਲੇ ਕੁਛ ਨਹੀਂ ਪੈਂਦਾ। ਕਿਉਂ ਸਾਨੂੰ ਇਹ ਤਾਂ ਪੜ੍ਹਾਇਆ ਜਾਂਦਾ ਅਕਬਰ ਮਹਾਨ, ਅਤੇ ਇਹ ਕਦੇ ਨਹੀਂ ਦੱਸਿਆ ਜਾਂਦਾ ਕਿ ਇਸ ਦੇਸ਼ ਦੇ ਵਿੱਚ ਕੋਈ ਹੋਰ ਵੀ ਯੋਧੇ ਸੀ। ਉਸ ਤੋਂ ਬਾਅਦ ਜੇ ਅਸੀਂ ਗੱਲ ਕਰਦੇ ਹਾਂ ਤਾਂ ਬਹੁਤ ਵਾਰੀ ਗੱਲ ਚੱਲਦੀ ਆ ਕਿ ਭਾਰਤ ਦੇਸ਼ ਸੋਨੇ ਦੀ ਚਿੜੀ ਸੀ। ਇਹ ਤਾਂ ਸਾਨੂੰ ਪਤਾ ਨਹੀਂ ਕਦੋਂ ਸੀ ਜਾਂ ਕਦੋਂ ਨਹੀਂ ਸੀ, ਪਰ ਉਸ ਗੱਲ ਨੂੰ ਆਪਾਂ ਕੀ ਕਰਾਂਗੇ? ਜਿਹੜਾ ਦੇਸ਼ ਹਜ਼ਾਰ ਜਾਂ ਨੌ ਸੌ ਸਾਲ ਗੁਲਾਮ ਰਿਹਾ, ਉਸ ਚਿੜੀ ਦੇ ਖੰਭ ਤਾਂ ਵਿਦੇਸ਼ੀ ਤਾਕਤਾਂ ਨੇ ਉੱਦਾਂ ਹੀ ਖਿਲਾਰ ਦਿੱਤੇ ਅਤੇ ਉਹ ਚਿੜੀ ਤੁਹਾਡੀ ਰਹੀ ਕਿੱਥੋਂ? ਉਹ ਚਿੜੀ ਦਾ ਤਾਂ ਕੋਈ ਨਾਂ ਨਿਸ਼ਾਨ ਹੀ ਹੈ ਨਹੀਂ। ਅਗਲੀ ਗੱਲ ਇਹ ਆ, ਇਹ ਤਾਂ ਮੰਨਣਾ ਪਊਗਾ ਕਿ ਦੇਸ਼ ਦੇ ਵਿੱਚ ਤੁਹਾਨੂੰ ਬਹਾਦਰੀ ਦੀਆਂ ਜਾਂ ਬਹਾਦਰ ਯੋਧਿਆਂ ਦੀਆਂ ਉਹ ਮਿਸਾਲਾਂ ਬੇਸ਼ੱਕ ਘੱਟ ਮਿਲਦੀਆਂ, ਪਰ ਗੱਦਾਰਾਂ ਦੀਆਂ ਬਹੁਤ ਮਿਲਦੀਆਂ। ਕਿਉਂ ਸਾਡੇ ਦੇਸ਼ ਦੇ ਵਿੱਚ ਲੋਕ ਇੱਦਾਂ ਆ, ਇਹ ਆਪਣੇ ਮਕਸਦ ਲਈ ਦੂਏ ਦਾ ਨੁਕਸਾਨ ਕਰਨਾ ਇਹਨਾਂ ਲਈ ਬਹੁਤ ਛੋਟੀ ਜਿਹੀ ਗੱਲ ਆ। ਹੁਣ ਅਸੀਂ ਜੇ ਅਸੀਂ ਗੱਲ ਕਰਦੇ ਹਾਂ, ਜਿੰਨਾ ਕੁ ਸਾਡੇ ਦੇਸ਼ ਦਾ ਬੇੜਾ ਗਰਕ ਸਾਡੇ ਸਿਆਸੀ ਲੀਡਰਾਂ ਨੇ, ਜਿਹੜੇ ਭ੍ਰਿਸ਼ਟ ਵੀ ਆ ਅਤੇ ਗੱਦਾਰ ਵੀ ਆ, ਇਹ ਨਹੀਂ ਕੀਤਾ, ਜਾਂ ਜਿਹੜੇ ਸਾਡੇ ਧਾਰਮਿਕ ਸਥਾਨਾਂ ਦੇ ਆਗੂ ਆ, ਇਹ ਨਹੀਂ ਕੀਤਾ, ਉਹਨਾਂ ਕਿਸੇ ਨੇ ਵੀ ਨਹੀਂ ਕਰਨਾ। ਇਹਨਾਂ ਦੇ ਪੱਲੇ ਬਸ ਇੱਕੋ ਹੀ ਗੱਲ ਰਹਿ ਗਈ, ਜਾਤ ਪਾਤ, ਧਰਮ ਅਤੇ ਮਜ਼ਹਬ। ਹੋਰ ਇਹਨਾਂ ਦੇ ਪੱਲੇ ਹੈ ਹੀ ਕੁਛ ਨਹੀਂ। ਇਹਨਾਂ ਨੇ ਲੋਕਾਂ ਨੂੰ ਇਸ ਤਰ੍ਹਾਂ ਵੰਡ ਦਿੱਤਾ ਜਾਤਾਂ ਪਾਤਾਂ ਦੇ ਵਿੱਚ ਔਰ ਇੱਦਾਂ ਦੀ ਨਫ਼ਰਤ ਦੀ ਅੱਗ ਬਾਲ ਦਿੱਤੀ ਆ ਜੋ ਕਈ ਸਦੀਆਂ ਤੋਂ ਚੱਲਦੀ ਆਉਂਦੀ ਔਰ ਅਜੇ ਤੱਕ ਵੀ ਉਹਦਾ ਬੁਝਣ ਦਾ ਕੋਈ ਨਾਂ ਨਿਸ਼ਾਨ ਨਹੀਂ ਲੱਗਦਾ। ਹੁਣ ਅਸੀਂ ਬਹੁਤ ਵਾਰੀ ਸੋਚਦੇ ਹਾਂ, ਜੇ ਅਸੀਂ ਦੇਖੀਏ ਅਤੇ ਜਿਹੜੀਆਂ ਅੱਜ ਘਟਨਾਵਾਂ ਹੋ ਰਹੀਆਂ ਇੱਥੇ, ਕੀ ਸਾਰੇ ਹਿੰਦੂ ਮਾੜੇ ਆ? ਕੀ ਸਾਰੇ ਸਿੱਖ ਮਾੜੇ ਆ ਜਾਂ ਮੁਸਲਮਾਨ ਮਾੜੇ ਆ? ਜਾਂ ਅਸੀਂ ਕਹਿ ਦਈਏ ਈਸਾਈ ਮਾੜੇ ਆ? ਕੋਈ ਵੀ ਮਾੜਾ ਨਹੀਂ, ਪਰ ਇਹ ਜੋ ਮਾੜੇ ਬਣਾਏ ਆ ਨਾ, ਇਹ ਸਾਡੇ ਇਹਨਾਂ ਲੀਡਰਾਂ ਦੀ ਜਾਂ ਅਸੀਂ ਕਹਿ ਦਈਏ ਧਾਰਮਿਕ ਆਗੂਆਂ ਦੀ ਦੇਣ ਆ। ਹੁਣ ਅਸੀਂ ਬਹੁਤ ਵਾਰ ਸੋਚੀਦਾ ਕਿ ਸਾਡਾ ਦੇਸ਼ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋਇਆ ਅਤੇ ਜਿੱਥੇ ਦਾ ਇਹ ਹੈ ਉੱਥੇ ਹੀ ਖੜ੍ਹਾ ਅਜੇ, ਇਹਦੇ ਵਿੱਚ ਕੋਈ ਖਾਸ ਨਹੀਂ ਬਦਲਿਆ ਜੋ ਬਦਲਣਾ ਚਾਹੀਦਾ ਸੀ। ਔਰ ਸਾਤੋਂ ਬਾਅਦ ਚਾਈਨਾ ਉੱਨੀ ਸੌ ਉਣੰਜਾ ਦੇ ਵਿੱਚ ਆਜ਼ਾਦ ਹੋਇਆ। ਉੱਥੇ ਉਹਨਾਂ ਨੇ ਆਪਣੀ ਹਿੰਮਤ 'ਤੇ ਯਕੀਨ ਰੱਖਿਆ। ਉਹਨਾਂ ਨੇ ਉੱਥੇ ਸਾਡੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਹੁੰਦਾ, ਉਹਨੇ ਕਿਸੇ ਰਾਹੂ ਕੇਤੂ ਦੀ ਦਸ਼ਾ ਨਹੀਂ ਦੇਖੀ, ਉਹਨੇ ਸ਼ਨੀ ਦੀ ਜਾਂ ਅਸੀਂ ਕਹੀਏ ਮੰਗਲ ਦੀ ਦਸ਼ਾ ਨਹੀਂ ਦੇਖੀ, ਉਹਨੇ ਚੱਲਦੇ ਪਾਣੀਆਂ 'ਚ ਨਾਰੀਅਲ ਨਹੀਂ ਸਿੱਟੇ, ਉਹਨੇ ਚੁਰਸਤਿਆਂ ਦੇ ਵਿੱਚ ਟੂਣੇ ਵੀ ਨਹੀਂ ਕੀਤੇ। ਉਹਨੇ ਆਪਣੀ ਹਿੰਮਤ 'ਤੇ ਯਕੀਨ ਰੱਖ ਕੇ ਉਹਨੇ ਦੇਸ਼ ਨੂੰ ਇੱਕ ਇੰਨਾ ਅੱਗੇ ਲੈ ਗਏ ਆ ਉਹ ਕਿ ਦੁਨੀਆ ਦੀ ਇੱਕ ਨੰਬਰ ਵਨ ਪਾਵਰ, ਜਿਹਨੂੰ ਅੱਜ ਅਸੀਂ ਅਮਰੀਕਾ ਕਹਿੰਦੇ ਹਾਂ, ਉਹ ਵੀ ਉਹ ਤੋਂ ਖੌਫ ਖਾਂਦੀ ਆ। ਅਤੇ ਸਾਡੇ ਪੱਲੇ ਕੀ ਆ ਕਿ ਹਿੰਦੂਆਂ ਨੇ ਆਹ ਕਹਿ ਦਿੱਤਾ, ਮੁਸਲਮਾਨਾਂ ਨੇ ਆਹ ਕਹਿ ਦਿੱਤਾ, ਸਿੱਖਾਂ ਨੇ ਆਹ ਕਹਿ ਦਿੱਤਾ। ਖਾਸ ਕਰਕੇ ਇਸ ਦੇਸ਼ ਦੇ ਵਿੱਚ ਲੀਡਰਾਂ ਨੇ ਅਤੇ ਧਾਰਮਿਕ ਆਗੂਆਂ ਨੇ ਸਿੱਖਾਂ ਨੂੰ ਤਾਂ ਮੁਸਲਮਾਨਾਂ ਨੂੰ ਇੱਕ ਉਹ ਦਰਜਾ ਦੇ ਦਿੱਤਾ ਆ ਜਿਹਨੂੰ ਇਹ ਸਮਝਦੇ ਕਿ ਇਹੋ ਹੀ ਟੈਰੋਰਿਸਟ ਆ, ਇਹੋ ਅੱਤਵਾਦੀ ਆ, ਇਹੋ ਹੀ ਗਲਤ ਕੰਮ ਸਾਰੇ ਕਰਦੇ ਆ। ਪਰ ਜੇ ਅਸੀਂ ਸੋਚੀਏ ਤਾਂ ਇਹ ਸਭ ਕੁਛ ਹੈ ਨਹੀਂ। ਇਹ ਜੋ ਇਹ ਬਣਾ ਰਹੇ ਆ ਔਰ ਲੋਕ ਇਹਨਾਂ ਦੇ ਮਗਰ ਲੱਗ ਰਹੇ ਆ, ਉਹ ਬਹੁਤ ਗਲਤ ਆ। ਇਸ ਕਰਕੇ ਮੈਂ ਸਿੱਖਾਂ ਵੱਲੋਂ, ਹਿੰਦੂਆਂ ਵੱਲੋਂ, ਈਸਾਈਆਂ ਵੱਲੋਂ, ਮੁਸਲਮਾਨਾਂ ਵੱਲੋਂ, ਸਾਰੇ ਹੋਰ ਜਿੰਨੇ ਵੀ ਸਮਾਜ ਹਿੰਦੁਸਤਾਨ ਦੇ ਵਿੱਚ, ਇਸ ਦੇਸ਼ ਭਾਰਤ ਵਿੱਚ ਰਹਿ ਰਹੇ ਆ, ਉਹਨਾਂ ਵੱਲੋਂ ਇੱਕ ਬੇਨਤੀ ਕਰਦਾ ਇਹਨਾਂ ਨੂੰ, ਗੁਜ਼ਾਰਿਸ਼ ਕਰਦਾ ਇਹਨਾਂ ਲੀਡਰਾਂ ਨੂੰ ਅਤੇ ਇਹਨਾਂ ਧਾਰਮਿਕ ਆਗੂਆਂ ਨੂੰ ਵੀ ਤੁਸੀਂ ਇੱਦਾਂ ਕਰੋ, ਇੱਕ ਰਹਿਮ ਕਰੋ ਹੁਣ ਦੇਸ਼ ਦੇ ਉੱਤੇ, ਨਾ ਇਹਨਾਂ ਦੇ ਖੂਨ ਦੇ ਵਿੱਚ ਹੱਥ ਰੰਗੋ। ਤੁਸੀਂ ਬਾਰ-ਬਾਰ ਬਾਰ-ਬਾਰ ਜਿਹੜੀ ਨਫ਼ਰਤ ਦੀ ਅੱਗ ਫੈਲਾਉਂਦੇ ਆ, ਇਹ ਕਿਤੇ ਇਹ ਨਾ ਹੋਵੇ ਵੀ ਅਖੀਰ ਇਹ ਬਲਦੀ ਅੱਗ ਤੁਹਾਨੂੰ ਵੀ ਵਿੱਚੇ ਝੁਲਸਾ ਕੇ ਰੱਖ ਦੇਵੇ। ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਭਲੋ ਅਤੇ ਇੰਨਾ ਖੌਫ ਖਾਓ ਕਿ ਪਰਮਾਤਮਾ ਦੇ ਸਾਰੇ ਬੰਦੇ, ਉਹਨੇ ਜੇ ਇਹਨਾਂ ਨੂੰ ਜ਼ਿੰਦਗੀ ਦਿੱਤੀ ਆ ਤਾਂ ਉਹਨਾਂ ਨੂੰ ਜੀਣ ਦਿਓ।